ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਨਾ। ਕਹਾਣੀ ਸੁਣਨ ਤੋਂ ਬਾਅਦ ਜੇਕਰ ਤੁਹਾਨੂੰ ਲੱਗਿਆ ਕਿ ਕਹਾਣੀ ਵਧੀਆ ਤਾਂ ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਓ। ਤੁਹਾਡੀ ਸਾਰਿਆਂ ਦੀ ਬਹੁਤ ਮਿਹਰਬਾਨੀ ਹੋਵੇਗੀ, ਕਿਉਂਕਿ ਲਾਈਕ ਤੇ ਕਮੈਂਟ ਆ ਜਿਹੜੇ ਹਨਾ, ਉਹਨਾਂ ਦੀ ਗਿਣਤੀ ਆ ਉਹ ਮੇਰੇ ਮੇਰਾ ਹੌਸਲਾ ਬਹੁਤ ਵਧਾਉਂਦੀ ਆ। ਜਦੋਂ ਐਂ ਲੱਗਦਾ ਵੀ ਇੰਨੇ ਲਾਈਕ ਹੋ ਗਏ, ਫਿਰ ਇਹ ਲੱਗਦਾ ਹੁੰਦਾ ਵੀ ਹਾਂ, ਵਾਕਈ ਇੰਨੇ ਜਾਣਿਆਂ ਨੂੰ ਕਹਾਣੀ ਪਸੰਦ ਆਈ। ਕਈ ਵਾਰੀ ਸਬਸਕ੍ਰਾਈਬਰ ਕਹਾਣੀ ਪੂਰੀ ਸੁਣ ਲੈਂਦੇ ਆ, ਉਹਨਾਂ ਨੂੰ ਪਸੰਦ ਵੀ ਆਉਂਦੀ ਆ, ਪਰ ਲਾਈਕ ਵਾਲਾ ਬਟਨ ਆ ਜਿਹੜਾ ਉਹ ਦਬਾਉਣਾ ਭੁੱਲ ਜਾਂਦੇ ਆ। ਕਿਰਪਾ ਕਰਕੇ ਐ ਨਾ ਕਰਿਆ ਕਰੋ। ਲਾਈਕ ਵਾਲਾ ਬਟਨ ਦੱਬਣ ਦੇ ਨਾਲ ਵੀ ਤੁਹਾਡਾ ਉਨਾ ਹੀ ਡਾਟਾ ਜਾਊਗਾ, ਵੱਧ ਨਹੀਂ ਜਾਂਦਾਗਾ। ਇਸ ਕਰਕੇ ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਓ। ਤੇ ਅੱਜ ਦੀ ਆਪਣੀ ਕਹਾਣੀ ਥੋੜੀ ਭਾਵੁਕ ਕਰਨ ਵਾਲੀ ਪਰਿਵਾਰਕ ਕਹਾਣੀ ਆ। ਇੱਕ ਮੁੰਡਾ ਜਿਹਦਾ ਨਾਮ ਗੁਰਜੀਤ ਸਿੰਘ ਆ, ਉਹ ਸਵੇਰੇ ਉੱਠਦਾ ਤੇ ਫਰੈਸ਼ ਹੋ ਕੇ ਉਹ ਨਹਾਉਣ ਲਈ ਜਾਂਦਾ, ਕਿਉਂਕਿ ਉਹਨੇ ਆਪਣੀ ਡਿਊਟੀ ਤੇ ਜਾਣਾ ਸੀ। ਉਹਦੇ ਫੋਨ ਦੀ ਲਗਾਤਾਰ ਘੰਟੀ ਵੱਜ ਰਹੀ ਸੀ। ਉਹਦੇ ਘਰ ਵਾਲੀ ਰਮਨ ਰਸੋਈ ਦੇ ਵਿੱਚ ਨਾਸ਼ਤਾ ਤਿਆਰ ਕਰ ਰਹੀ ਸੀ। ਉਹ ਆਪਣੇ ਪਤੀ ਨੂੰ ਆਵਾਜ਼ ਲਾਉਂਦੀ ਆ ਕਿ ਗੁਰਜੀਤ, ਕਿੰਨਾ ਕੁ ਸਮਾਂ ਲਗਾਉਂਗੇ, ਤੁਹਾਡਾ ਫੋਨ ਨਾ ਲਗਾਤਾਰ ਵੱਜ ਰਿਹਾ। ਤਾਂ ਗੁਰਜੀਤ ਵਾਸ਼ਰੂਮ ਚੋਂ ਆਵਾਜ਼ ਦਿੰਦਾ ਕਿ ਰਮਨ, ਦੇਖੀ ਸਵੇਰੇ ਸਵੇਰੇ ਕਿਹਦਾ ਫੋਨ ਆ ਗਿਆ, ਵੀ ਇੰਨਾ ਜ਼ਰੂਰੀ ਕਿਹੜਾ ਫੋਨ ਆ ਜਿਹੜਾ ਹਨਾ ਵੀ ਵਾਰ-ਵਾਰ ਅਗਲਾ ਲਗਾ ਰਿਹਾਗਾ। ਉਹ ਕਹਿੰਦੀ ਵੀ ਮੈਂ ਨਾਸ਼ਤਾ ਤਿਆਰ ਕਰ ਰਹੀ ਹਾਂ। ਉਹ ਕਹਿੰਦਾ ਵੀ ਨਹੀਂ, ਮੈਨੂੰ ਪੰਜ ਕੁ ਮਿੰਟ ਲੱਗਣਗੇ, ਵੀ ਤੂੰ ਦੇਖ। ਚੱਲ ਰਮਨ ਨਾਸ਼ਤਾ ਬਣਾਉਂਦੀ ਬਣਾਉਂਦੀ ਆਉਂਦੀ ਆ ਤੇ ਫੋਨ ਤੇ ਵੇਖਦੀ ਆ, ਅਨਨੋਨ ਨੰਬਰ ਤੋਂ ਫੋਨ ਆ ਰਿਹਾ ਹੁੰਦਾ। ਉਹ ਕਹਿੰਦੀ ਵੀ ਅਨਨੋਨ ਨੰਬਰ ਆ। ਉਹ ਕਹਿੰਦਾ ਚੱਕੀ, ਵੀ ਕਈ ਵਾਰੀ ਕਿਸੇ ਨੂੰ ਕੋਈ ਐਮਰਜੈਂਸੀ ਹੁੰਦੀ ਆ। ਚਲੋ ਉਹ ਫੋਨ ਚੱਕ ਕੇ ਹੈਲੋ ਬੋਲਦੀ ਆ ਤਾਂ ਅੱਗੋਂ ਆਵਾਜ਼ ਆਉਂਦੀ ਆ ਕਿ ਪੁੱਛਦੇ ਆ ਕਿ ਗੁਰਜੀਤ ਦਾ ਨੰਬਰ ਆ? ਉਹ ਕਹਿੰਦੀ ਹਾਂਜੀ, ਤੁਸੀਂ ਕੌਣ? ਉਹ ਕਹਿੰਦਾ ਕਿ ਤੁਸੀਂ ਮੈਨੂੰ ਨਹੀਂ ਜਾਣਦੇ, ਬਸ ਮੈਂ ਤੁਹਾਨੂੰ ਸੁਨੇਹਾ ਲਾਉਣਾ ਸੀ ਕਿ ਮਾਤਾ ਜੰਗੀਰ ਕੌਰ ਇਸ ਦੁਨੀਆ 'ਚ ਨਹੀਂ ਰਹੇ। ਚਲੋ ਇਹ ਗੱਲ ਸੁਣ ਕੇ ਰਮਨ ਆ ਜਿਹੜੀ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਉਹ ਫੋਨ ਰੱਖ ਕੇ ਰਸੋਈ ਦੇ ਵਿੱਚ ਤਾਂ ਚਲੀ ਜਾਂਦੀ ਆ, ਨਾਸ਼ਤਾ ਉਹਨੇ ਬਣਾਉਣਾ ਸੀ, ਪਰ ਜਦੋਂ ਗੁਰਜੀਤ ਨਹਾ ਕੇ ਆਉਂਦਾ ਤਾਂ ਉਹ ਇਹ ਖਬਰ ਗੁਰਜੀਤ ਨੂੰ ਦਿੰਦੀ ਆ। ਗੁਰਜੀਤ ਦੀਆਂ ਅੱਖਾਂ ਵੀ ਨਮ ਹੋ ਜਾਂਦੀਆਂ ਤੇ ਉਹ ਨਾਸ਼ਤਾ ਕਰਕੇ ਫਟਾਫਟ ਆਪਣੀ ਗੱਡੀ ਦੇ ਵਿੱਚ ਚੱਲ ਪੈਂਦੇ ਆ ਤੇ ਜਿੱਥੋਂ ਫੋਨ ਆਇਆ ਹੁੰਦਾ ਜੰਗੀਰ ਕੌਰ ਦੇ ਘਰੇ ਪਹੁੰਚਦੇ ਆ ਤੇ ਅੱਗੇ ਜੰਗੀਰ ਕੌਰ ਦੀ ਮ੍ਰਿਤਕ ਦੇਹ ਪਈ ਹੁੰਦੀ ਆ। ਤੇ ਉੱਥੋਂ ਇੱਕ ਬੰਦਾ ਉੱਠਦਾ ਤੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਗੁਰਜੀਤ ਸਿੰਘ ਹੋ? ਉਹ ਕਹਿੰਦਾ ਕਿ ਹਾਂ। ਉਹ ਕਹਿੰਦਾ ਵੀ ਆਹ ਨਾ ਸੰਦੂਕੜੀ ਦੀ ਚਾਬੀ ਆ ਤੇ ਉਸ ਸੰਦੂਕੜੀ ਦੇ ਵਿੱਚ ਮਾਤਾ ਜੀ ਨੇ ਤੁਹਾਡੇ ਲਈ ਇੱਕ ਚਿੱਠੀ ਰੱਖੀ ਆ, ਤੁਸੀਂ ਸੰਦੂਕੜੀ ਖੋਲ੍ਹੋ ਤੇ ਉਹ ਚਿੱਠੀ ਕੱਢ ਕੇ ਪੜ੍ਹੋ। ਜਦੋਂ ਗੁਰਜੀਤ ਸਿੰਘ ਨੇ ਸੰਦੂਕੜੀ ਖੋਲ੍ਹ ਕੇ ਚਿੱਠੀ ਪੜ੍ਹੀ ਤਾਂ ਉਹਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਹਾਂਜੀ ਦੋਸਤੋ, ਕੀ ਸੀ ਉਹ ਚਿੱਠੀ ਦੇ ਵਿੱਚ ਲਿਖਿਆ ਤੇ ਜੰਗੀਰ ਕੌਰ ਕੌਣ ਸੀ, ਗੁਰਜੀਤ ਸਿੰਘ ਕੌਣ ਸੀ, ਇਹ ਪੂਰਾ ਕੁਝ ਜਾਣਨ ਲਈ ਸਾਨੂੰ ਪੂਰੀ ਕਹਾਣੀ ਹੈ ਜਿਹੜੀ ਉਹ ਸੁਣਨੀ ਪਊਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ।
ਗੁਰਜੀਤ ਸਿੰਘ ਨੂੰ ਬੈਂਕ ਦੇ ਵਿੱਚ ਨੌਕਰੀ ਮਿਲਦੀ ਆ ਤੇ ਉਹਦੀ ਕਿਤੇ ਨਾ ਕਿਤੇ ਬਦਲੀ ਹੁੰਦੀ ਰਹਿੰਦੀ ਆ। ਇਸ ਲਈ ਉਹਨੇ ਆਪਣਾ ਘਰ ਨਹੀਂ ਬਣਾਇਆ ਸੀ, ਕਿਉਂਕਿ ਉਹਨੂੰ ਪਤਾ ਸੀ ਵੀ ਫਿਲਹਾਲ ਪਹਿਲੇ ਸਾਲਾਂ ਦੇ ਵਿੱਚ ਮੇਰੀ ਹਰ ਸਾਲ ਬਦਲੀ ਹੋਣੀ ਆ ਤੇ ਇਹ ਨਹੀਂ ਪਤਾ ਮੈਨੂੰ ਕਿੱਥੇ ਕਿੱਥੇ ਜਾ ਕੇ ਰਹਿਣਾ ਪੈ ਜੇ, ਤੇ ਇਸ ਕਰਕੇ ਉਹ ਕਿਰਾਏ ਦੇ ਮਕਾਨ 'ਚ ਰਹਿੰਦਾ ਹੁੰਦਾ। ਤੇ ਉਹਦੀ ਨਾ ਪਟਿਆਲੇ ਜ਼ਿਲ੍ਹੇ ਦੇ ਵਿੱਚ ਬਦਲੀ ਹੁੰਦੀ ਆ, ਪਟਿਆਲੇ ਸ਼ਹਿਰ ਦੇ ਵਿੱਚ ਉਹਦੀ ਡਿਊਟੀ ਹੁੰਦੀ ਆ। ਜਿੱਥੇ ਉਹਦੀ ਡਿਊਟੀ ਹੁੰਦੀ ਆ, ਉੱਥੇ ਆਸੇ-ਪਾਸੇ ਉਹਨੇ ਬਹੁਤ ਘਰ ਤਲਾਸ਼ ਕੀਤੇ, ਪਰ ਉਹਨੂੰ ਕੋਈ ਵੀ ਕਿਰਾਏ ਦਾ ਵਧੀਆ ਮਕਾਨ ਨਾ ਮਿਲਿਆ। ਫਿਰ ਉਹਨੂੰ ਇੱਕ ਆਈਡੀਆ ਆਉਂਦਾ ਵੀ ਨਾਲ ਦੇ ਜਿਹੜੇ ਪਿੰਡ ਨੇਗੇ, ਜੇ ਮੈਂ ਪਿੰਡ ਦੇ ਵਿੱਚ ਮਕਾਨ ਲੈ ਲਾਂ, ਵੀ ਪਿੰਡਾਂ ਦੇ ਵਿੱਚ ਸੇਫਟੀ ਵੀ ਵੱਧ ਹੁੰਦੀ ਆ ਤੇ ਜਿਹੜਾ ਕਿਰਾਇਆ ਗਾ ਉਹ ਵੀ ਘੱਟ ਹੋਊ, ਕਿਉਂਕਿ ਤਨਖਾਹ ਹਜੇ ਘੱਟ ਸੀ ਤੇ ਇਹ ਸੀਗਾ ਵੀ ਨਹੀਂ ਤਾਂ ਸ਼ਹਿਰ ਦੇ ਖਰਚੇ ਦੇ ਵਿੱਚ ਹੀ ਚਲੀ ਜਾਇਆ ਕਰੂ। ਚਲੋ ਉਹ ਨਾ ਪਟਿਆਲੇ ਦੇ ਬਿਲਕੁਲ ਨਾਲ ਲੱਗਦੇ ਪਿੰਡ, ਜਿਹੜਾ ਕਿ ਪਟਿਆਲੇ ਤੋਂ ਚਾਰ ਕੁ ਕਿਲੋਮੀਟਰ ਦੂਰ ਸੀ, ਉਹਦੇ ਵਿੱਚ ਜਾਂਦੇ ਆ। ਉੱਥੇ ਜਾ ਕੇ ਇੱਕ ਸੱਥ ਬਣੀ ਹੁੰਦੀ ਆ ਜਿੱਦਾਂ ਪਿੰਡਾਂ ਦੇ ਵਿੱਚ, ਉੱਥੇ ਕਾਫੀ ਬੰਦੇ ਬੈਠੇ ਹੁੰਦੇ ਆ। ਗੁਰਜੀਤ ਸਿੰਘ ਉਤਰਦਾ ਗੱਡੀ ਚੋਂ ਤੇ ਉਹਨਾਂ ਨੂੰ ਪੁੱਛਦਾ ਕਿ ਮੈਂ ਨੇੜਲੇ ਸ਼ਹਿਰ ਦੇ ਵਿੱਚ ਨੌਕਰੀ ਕਰਦਾ ਤੇ ਮੈਂ ਫਿਰੋਜ਼ਪੁਰ ਤੋਂ ਆਇਆ ਹਨਾ, ਵੀ ਇੱਥੇ ਮੈਂ ਕਿਸੇ ਨੂੰ ਜਾਣਦਾ ਪਛਾਣਦਾ ਨਹੀਂ ਹੈਗਾ, ਮੇਰੀ ਡਿਊਟੀ ਪਟਿਆਲੇ ਸ਼ਹਿਰ 'ਚ ਆ ਤੇ ਮੈਂ ਚਾਹੁੰਦਾ ਵੀ ਇੱਥੇ ਮੈਨੂੰ ਕਿਰਾਏ ਦਾ ਮਕਾਨ ਕੋਈ ਮਿਲ ਜੇ, ਵੀ ਕੋਈ ਮਕਾਨ ਹੈ? ਪਿੰਡ ਵਾਲੇ ਕਹਿੰਦੇ ਵੀ ਪਿੰਡਾਂ ਦੇ ਵਿੱਚ ਕੋਈ ਵੀ ਜਿਹੜੇ ਮਕਾਨ ਆ ਇਸ ਤਰ੍ਹਾਂ ਦੇ ਵੈਸੇ ਨਹੀਂ ਹੁੰਦੇ ਖਾਲੀ, ਪਰ ਇੱਕ ਮਕਾਨ ਤੁਹਾਨੂੰ ਮਿਲ ਸਕਦਾ। ਉਹ ਕਹਿੰਦੇ ਕਿ ਇੱਥੇ ਇੱਕ ਮਾਤਾ ਜੰਗੀਰ ਕੌਰ ਰਹਿੰਦੀ ਆ, ਉਹ ਬਿਲਕੁਲ ਇਕੱਲੀ ਰਹਿੰਦੀ ਆ, ਉਹਦਾ ਘਰ ਕਾਫੀ ਵੱਡਾ, ਵੀ ਉਹ ਤੁਸ ਤੁਹਾਨੂੰ ਕਿਰਾਏ ਤੇ ਮਕਾਨ ਦੇ ਸਕਦੀ ਆ। ਚਲੋ ਉਹਨਾਂ ਬੰਦਿਆਂ ਦੇ ਵਿੱਚੋਂ ਹੀ ਇੱਕ ਬੰਦਾ ਗੱਡੀ ਦੇ ਵਿੱਚ ਬਹਿ ਜਾਂਦਾ ਤੇ ਗੁਰਜੀਤ ਸਿੰਘ ਨੂੰ ਜੰਗੀਰ ਕੌਰ ਦੇ ਘਰ ਛੱਡ ਆਉਂਦਾ। ਚਲੋ ਗੁਰਜੀਤ ਸਿੰਘ ਗੱਡੀ ਰੋਕਦਾ, ਗੁਰਜੀਤ ਸਿੰਘ ਤੇ ਰਮਨ ਆ ਦੋਨੋਂ ਅੰਦਰ ਜਾਂਦੇ ਆ ਤੇ ਅੰਦਰ ਇੱਕ ਬਜ਼ੁਰਗ ਮਾਤਾ ਜਿਹੜੀ ਕਿ ਕੁਰਸੀ ਤੇ ਬੈਠੀ ਹੁੰਦੀ ਆ। ਜਦੋਂ ਗੁਰਜੀਤ ਸਿੰਘ ਜਾ ਕੇ ਮਾਤਾ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ, ਨਾਲ ਹੀ ਰਮਨ, ਤਾਂ ਉਹ ਮਾਤਾ ਕਹਿੰਦੀ ਵੀ ਕੌਣ ਆ ਭਾਈ, ਤੂੰ ਕਿਵੇਂ ਆਇਆ? ਉਹ ਕਹਿੰਦਾ ਮਾਤਾ ਜੀ ਵੀ ਮੈਂ ਫਿਰੋਜ਼ਪੁਰ ਤੋਂ ਆਇਆ, ਮੇਰੀ ਇੱਥੇ ਡਿਊਟੀ ਆ, ਮੈਨੂੰ ਨਾ ਕਿਰਾਏ ਤੇ ਮਕਾਨ ਚਾਹੀਦਾ ਸੀਗਾ। ਤਾਂ ਉਹ ਕਹਿੰਦੀ ਆ ਕਿ ਤੁਹਾਨੂੰ ਕਿਹਨੇ ਕਿਹਾ ਮੈਂ ਕਿਰਾਏ ਤੇ ਮਕਾਨ ਦੇਣਾ? ਉਹ ਕਹਿੰਦੇ ਵੀ ਪਿੰਡ ਦੇ ਵਿੱਚ ਹੀ ਅਸੀਂ ਆਏ ਸੀ, ਵੀ ਹੋਰ ਕੋਈ ਮਕਾਨ ਮਿਲਿਆ ਨਹੀਂ, ਵੀ ਜੇ ਤੁਸੀਂ ਸਾਨੂੰ ਰੱਖ ਲਓ ਵੀ ਮਿਹਰਬਾਨੀ ਹੋਊਗੀ। ਚਲ ਉਹ ਸੋਚਦੀ ਹੈ ਤੇ ਸੋਚ ਕੇ ਕਹਿੰਦੀ ਠੀਕ ਹੈ, ਵੈਸੇ ਤਾਂ ਮੈਂ ਕਦੇ ਕੋਈ ਕਿਰਾਏਦਾਰ ਰੱਖਿਆ ਨਹੀਂ, ਪਰ ਕੋਈ ਨਾ, ਮੈਨੂੰ ਤੂੰ ਨਰਮ ਜਿਹਾ ਲੱਗਦਾ ਤੇ ਆਹ ਤੇਰੀ ਵਹੁਟੀ ਵੀ ਨਰਮ ਜਿਹੀ ਲੱਗਦੀ ਆ। ਦੇਖ ਭਾਈ ਪੁੱਤ, ਮੈਂ ਰੱਖ ਤਾਂ ਤੁਹਾਨੂੰ ਲਊ, ਪਰ ਜਿਵੇਂ ਜਿਵੇਂ ਮੈਂ ਕਹੂੰਗੀ ਤੁਹਾਨੂੰ ਉਵੇਂ ਉਵੇਂ ਰਹਿਣਾ ਪਊ। ਉਹ ਕਹਿੰਦਾ ਠੀਕ ਆ ਮਾਤਾ ਜੀ। ਚਲੋ ਜੰਗੀਰ ਕੌਰ ਆ ਜਿਹੜੀ ਉਹ ਉਹਨਾਂ ਨੂੰ ਕਿਰਾਏ ਤੇ ਰੱਖ ਲੈਂਦੀ ਆ, ਮਕਾਨ ਦਾ ਜੋ ਕਿਰਾਇਆ ਹੁੰਦਾ ਉਹ ਫਿਕਸ ਹੋ ਜਾਂਦਾ। ਚਲੋ ਰਮਨ ਤੇ ਗੁਰਜੀਤ ਆ ਜਿਹੜੇ ਉਹ ਅਗਲੇ ਦਿਨ ਦਾ ਕਹਿ ਕੇ ਚਲੇ ਜਾਂਦੇ ਆ। ਅਗਲੇ ਦਿਨ ਉਹ ਆਪਣਾ ਸਮਾਨ ਲੈ ਕੇ ਇਸ ਪਿੰਡ ਦੇ ਵਿੱਚ ਆ ਜਾਂਦੇ ਆ। ਚਲੋ ਗੁਰਜੀਤ ਆਪਣੀ ਡਿਊਟੀ ਤੇ ਜਾਂਦਾ ਰਹਿੰਦਾ, ਰਮਨ ਆ ਜਿਹੜੀ ਉਹ ਹਾਊਸ ਵਾਈਫ ਸੀ, ਉਹ ਘਰੇ ਰਹਿੰਦੀ ਆ।
ਸ਼ੁਰੂ ਸ਼ੁਰੂ ਦੇ ਵਿੱਚ ਰਮਨ ਨੂੰ ਐਂ ਲੱਗਦਾ ਵੀ ਇਸ ਬਜ਼ੁਰਗ ਦਾ ਸੁਭਾਅ ਥੋੜ੍ਹਾ ਜਿਹਾ ਰੁੱਖਾ, ਕਿਉਂਕਿ ਜੰਗੀਰ ਕੌਰ ਬਹੁਤ ਨਿਯਮਾਂ ਦੀ ਪੱਕੀ ਔਰਤ ਸੀ, ਉਹ ਟੋਕ ਟਕਾਈ ਵੀ ਕਰਦੀ ਰਹਿੰਦੀ ਸੀ ਤੇ ਜੰਗੀਰ ਕੌਰ ਨੂੰ ਵੀ ਇਹ ਸੀ ਵੀ ਮੈਂ ਕਿਹੜਾ ਇਹਨਾਂ ਬਾਰੇ ਜਾਣਦੀ ਆ। ਉਹ ਘਰ ਦੇ ਵਿੱਚ ਆਪਣੇ ਹੀ ਕਾਨੂੰਨ ਸੀ ਜਿਹੜੇ ਉਹ ਲਾਗੂ ਕਰਦੀ ਸੀ। ਪਰ ਹੌਲੀ ਹੌਲੀ ਕਹਿੰਦੇ ਆ ਕਿ ਹਨਾ, ਜਦੋਂ ਆਪਾਂ ਕਿਸੇ ਦੇ ਨਾਲ ਰਹਿਣ ਲੱਗ ਜਾਂਦੇ ਆ ਤਾਂ ਉਹਨੂੰ ਜਾਣ ਜਾਂਦੇ ਆ। ਰਮਨ ਨੂੰ ਜਦੋਂ ਪਤਾ ਲੱਗਦਾ ਵੀ ਇਸ ਔਰਤ ਦਾ ਸੁਭਾਅ ਚਿੜਚਿੜਾ ਇਸ ਕਰਕੇ ਆ ਕਿਉਂਕਿ ਉਹ ਇਕੱਲੀ ਰਹਿੰਦੀ ਆ। ਚੱਲ ਉਹ ਇੱਕ ਦੂਜੇ ਨਾਲ ਹੌਲੀ ਹੌਲੀ ਖੁੱਲ੍ਹਦੀਆਂ ਨੇ। ਜਦੋਂ ਵੀ ਰਮਨ ਚਾਹ ਬਣਾਉਂਦੀ ਤਾਂ ਜੰਗੀਰ ਕੌਰ ਲਈ ਲੈ ਆਉਂਦੀ ਕੱਪ ਤੇ ਉਹਦੇ ਕੋਲ ਬਹਿ ਜਾਂਦੀ। ਜੰਗੀਰ ਕੌਰ ਸ਼ੁਰੂ ਸ਼ੁਰੂ 'ਚ ਤਾਂ ਚਾਹ ਨਹੀਂ ਸੀ ਪੀਂਦੀ ਉਹ ਤੋਂ ਫੜ ਕੇ, ਪਰ ਹੌਲੀ ਹੌਲੀ ਉਹਨੂੰ ਵੀ ਯਕੀਨ ਜਿਹਾ ਹੋਣ ਲੱਗਿਆ। ਚਲੋ ਸਮਾਂ ਗੁਜ਼ਰਿਆ, ਜਦੋਂ ਛੇ ਮਹੀਨੇ ਹੋ ਗਏ, ਰਮਨ ਨੂੰ ਉਹੀ ਜੰਗੀਰ ਕੌਰ ਦਾ ਸੁਭਾਅ ਜਿਹੜਾ ਵਧੀਆ ਲੱਗਣ ਲੱਗ ਗਿਆ। ਭਾਵੇਂ ਕਿ ਜੰਗੀਰ ਕੌਰ ਥੋੜ੍ਹੀ ਰੁੱਖੀ ਸੀ, ਕਈ ਵਾਰੀ ਰਮਨ ਨੂੰ ਝਿੜਕ ਵੀ ਦਿੰਦੀ ਸੀ, ਪਰ ਉਹ ਸੋਚਦੀ ਸੀ ਵੀ ਜੇ ਮੇਰੇ ਮਾਂ ਪਿਓ ਹੁੰਦੇ ਜਾਂ ਸੱਸ ਸਹੁਰਾ ਹੁੰਦੇ, ਉਹ ਵੀ ਤਾਂ ਮੈਨੂੰ ਝਿੜਕਦੇ, ਫਿਰ ਕੀ ਆ ਵੀ ਸਾਨੂੰ ਟਿਕਾਣਾ ਵੀ ਦਿੱਤਾ ਰਹਿਣ ਨੂੰ। ਉਹ ਮਹੀਨੇ ਦੀ ਮਹੀਨੇ ਕਿਰਾਇਆ ਸੀ ਜਿਹੜਾ ਟਾਈਮ ਤੇ ਦੇ ਦਿੰਦੇ ਸੀ। ਤੇ ਹੁਣ ਰਮਨ ਉਸ ਔਰਤ ਨੂੰ ਕਹਿੰਦੀ ਕਿ ਮਾਤਾ ਜੀ, ਤੁਸੀਂ ਆਪਣਾ ਖਾਣਾ ਆਪ ਨਾ ਬਣਾਇਆ ਕਰੋ, ਵੀ ਮੈਂ ਤੁਹਾਡੀਆਂ ਧੀਆਂ ਵਰਗੀ ਹਾਂ, ਹਨਾ, ਮੇਰੇ ਹੁੰਦੇ ਤੁਸੀਂ ਖਾਣਾ ਆਪ ਬਣਾਉਣੇ ਹੋ, ਵੀ ਮੈਂ ਬਣਾ ਦਿਆ ਕਰੂੰ। ਜੰਗੀਰ ਕੌਰ ਕਹਿੰਦੀ ਵੀ ਚੱਲ ਠੀਕ ਆ, ਖਾਣਾ ਤੂੰ ਬਣਾ ਦਿਆ ਕਰੀਂ, ਵੀ ਜਿਹੜਾ ਤੁਸੀਂ ਕਿਰਾਇਆ ਦਿੰਦੇ ਹੋ ਉਹ ਘੱਟ ਦੇ ਦਿਆ ਕਰਿਓ, ਵੀ ਨਾਲੇ ਮੈਂ ਜਿਹੜਾ ਵੀ ਸਮਾਨ ਰਾਸ਼ਨ ਪਾਣੀ ਆ ਉਹ ਮੈਂ ਦੇ ਦਿਆ ਕਰੂੰ। ਤਾਂ ਰਮਨ ਕਹਿੰਦੀ ਕਿ ਨਹੀਂ ਮਾਤਾ ਜੀ, ਤੁਸੀਂ ਸਾਡੇ ਪਰਿਵਾਰਕ ਮੈਂਬਰ ਹੀ ਹੋ, ਜੇ ਮੰਨ ਲਵੋ ਦੋ ਫੁਲਕੇ ਤੁਸੀਂ ਖਾ ਵੀ ਲਓਗੇ, ਉਹਦੇ ਨਾਲ ਤੁਹਾਡਾ ਕਿੰਨਾ ਕੁ ਖਰਚਾ ਹੋ ਜੂ, ਵੀ ਇਸ ਗੱਲ ਦਾ ਕੋਈ ਨਹੀਂ, ਚੱਲ ਕੋਈ ਨਾ, ਵੀ ਆਪਾਂ ਇੱਕ ਪਰਿਵਾਰ ਦੇ ਵਿੱਚ ਹੀ ਰਹਿਣੇ ਆ, ਵੀ ਤੁਸੀਂ ਖੇਚਲਾ ਨਾ ਕਰਿਆ ਕਰੋ। ਚਲੋ ਜੰਗੀਰ ਕੌਰ ਨੂੰ ਵੀ ਇਹ ਗੱਲ ਚੰਗੀ ਲੱਗਦੀ ਆ। ਹੁਣ ਰਮਨ ਜਦੋਂ ਵੀ ਖਾਣਾ ਬਣਾਉਂਦੀ ਆ, ਉਹ ਜੰਗੀਰ ਕੌਰ ਨੂੰ ਦਿੰਦੀ ਆ, ਚਾਹ ਵੀ ਦਿੰਦੀ ਆ, ਤੇ ਜੰਗੀਰ ਕੌਰ ਆ ਜਿਹੜੀ ਉਹ ਕਿਰਾਇਆ ਜਿਹੜਾ ਘਟਾ ਦਿੰਦੀ ਆ। ਭਾਵੇਂ ਕਿ ਗੁਰਜੀਤ ਤੇ ਰਮਨ ਨੇ ਕਿਹਾ ਵੀ ਤੁਸੀਂ ਓਨਾ ਹੀ ਕਿਰਾਇਆ ਲੈ ਲਿਆ ਕਰੋ, ਪਰ ਉਹ ਘੱਟ ਲੈਂਦੀ ਸੀਗੀ। ਚਲੋ ਇਸੇ ਤਰ੍ਹਾਂ ਉਹਨਾਂ ਦਾ ਜਿਹੜਾ ਇੱਕ ਪਰਿਵਾਰ ਬਣ ਜਾਂਦਾ, ਉਹਨਾਂ ਦਾ ਵਧੀਆ ਇੱਕ ਦੂਜੇ ਨਾਲ ਪਿਆਰ ਪੈਦਾ ਹੋ ਜਾਂਦਾ। ਤੇ ਅਚਾਨਕ ਸਾਲ ਬਾਅਦ ਗੁਰਜੀਤ ਦੀ ਟਰਾਂਸਫਰ ਦੀ ਚਿੱਠੀ ਆ ਜਾਂਦੀ ਆ। ਜਦੋਂ ਉਹ ਦਫ਼ਤਰ ਗਿਆ ਹੁੰਦਾ ਤੇ ਉਹ ਸੋਚੀਂ ਪੈ ਜਾਂਦਾ ਵੀ ਜੇ ਮੇਰੀ ਬਦਲੀ ਹੋ ਗਈ ਤੇ ਮਾਤਾ ਜੀ ਤਾਂ ਇਕੱਲੇ ਰਹਿ ਜਾਣਗੇ, ਵੀ ਉਹ ਤਾਂ ਸਾਡੇ ਨਾਲ ਹਨਾ ਘੁਲ ਮਿਲੇ ਰਹਿੰਦੇ ਸੀਗੇ, ਵੀ ਇਕੱਲੇ ਤਾਂ ਉਹ ਫਿਰ ਔਖੇ ਹੋਣਗੇ, ਵੀ ਸਾਡੇ ਵੀ ਹਨਾ ਮਾਂ ਪਿਓ ਹੈ ਨਹੀਂ ਸੀ ਤੇ ਸਾਡਾ ਵੀ ਮੋਹ ਪੈ ਗਿਆ ਸੀ, ਵੀ ਹੁਣ ਅਸੀਂ ਕਿਵੇਂ ਰਹਾਂਗੇ। ਚਲੋ ਗੁਰਜੀਤ ਸਿੰਘ ਦਾ ਬੇਟਾ ਹੁੰਦਾ, ਉਹ ਨਾ ਚਾਰ ਕੁ ਸਾਲ ਦਾ ਹੁੰਦਾ, ਵੈਸੇ ਤਾਂ ਉਹ ਸਕੂਲ ਜਾਂਦਾ ਹੁੰਦਾ, ਪਰ ਉਹ ਵੀ ਜਦੋਂ ਦਾ ਇਸ ਪਿੰਡ 'ਚ ਆਇਆ ਸੀ ਖੁਸ਼ ਰਹਿੰਦਾ ਸੀ ਤੇ ਉਹ ਜੰਗੀਰ ਕੌਰ ਨੂੰ ਦਾਦੀ ਦਾਦੀ ਕਹਿ ਕੇ ਬੁਲਾਉਂਦਾ ਸੀ। ਫਿਰ ਉਹ ਸੋਚਦਾ ਸੀ ਵੀ ਮੇਰੇ ਬੇਟੇ ਨੂਰ ਦਾ ਤਾਂ ਜੀਅ ਨਹੀਂ ਲੱਗਣਾਗਾ। ਚਲੋ ਸੋਚਾਂ ਦੇ ਵਿੱਚ ਗਵਾਚਿਆ ਘਰ ਆਉਂਦਾ ਤੇ ਘਰ ਆ ਕੇ ਉਹ ਆਪਣੀ ਪਤਨੀ ਨੂੰ ਦੱਸਦਾ ਵੀ ਮੇਰੀ ਬਦਲੀ ਹੋ ਗਈ। ਰਮਨ ਵੀ ਇਹ ਸੁਣ ਕੇ ਹੈਰਾਨ ਰਹਿ ਜਾਂਦੀ ਹੈ ਤੇ ਉਹ ਕਹਿੰਦੀ ਹੈ ਵੀ ਹੁਣ ਆਪਾਂ ਕੀ ਕਰਾਂਗੇ, ਵੀ ਮਾਤਾ ਜੀ ਦਾ ਤਾਂ ਆਪਣੇ ਨਾਲ ਜੀਅ ਲੱਗਿਆ ਹੋਇਆ ਸੀ ਤੇ ਆਪਣਾ ਵੀ ਲੱਗਿਆ ਸੀ। ਉਹ ਕਹਿੰਦਾ ਵੀ ਤੂੰ ਐਂ ਕਰੀਂ, ਮਾਤਾ ਜੀ ਨੂੰ ਐਂ ਪੁੱਛੀਂ ਵੀ ਆਪਾਂ ਮਾਤਾ ਜੀ ਨੂੰ ਨਾਲ ਹੀ ਲੈ ਚੱਲਾਂਗੇ। ਉਹ ਕਹਿੰਦੀ ਕਿ ਠੀਕ ਹੈ, ਪੁੱਛ ਲੂੰ। ਚਲੋ ਭਈ ਅਗਲੇ ਦਿਨ ਗੁਰਜੀਤ ਡਿਊਟੀ ਤੇ ਚਲਿਆ ਜਾਂਦਾ ਤੇ ਉਹਦੇ ਜਾਣ ਬਾਅਦ ਰਮਨ ਆ ਜਿਹੜੀ ਮਾਤਾ ਜੰਗੀਰ ਕੌਰ ਨਾਲ ਗੱਲ ਕਰਦੀ ਆ ਕਿ ਮਾਤਾ ਜੀ, ਗੁਰਜੀਤ ਦੀ ਹੁਣ ਬਦਲੀ ਹੋ ਗਈ ਆ ਤੇ ਅਸੀਂ ਇੱਥੋਂ ਚਲੇ ਜਾਣਾ, ਵੀ ਅਸੀਂ ਦੋਨੋਂ ਚਾਹੁੰਦੇ ਆ ਕਿ ਤੁਸੀਂ ਸਾਡੇ ਨਾਲ ਚੱਲੋ।
ਇਹ ਸੁਣ ਕੇ ਜੰਗੀਰ ਕੌਰ ਆ ਜਿਹੜੀ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਕਹਿੰਦੀ ਵੀ ਬਦਲੀ ਹੋ ਗਈ, ਵੀ ਰੁਕ ਨਹੀਂ ਸਕਦਾ? ਉਹ ਕਹਿੰਦੀ ਵੀ ਨਹੀਂ ਮਾਤਾ, ਵੀ ਡਿਪਾਰਟਮੈਂਟ ਦੇ ਆਰਡਰ ਹੁੰਦੇ ਆ ਹਨਾ, ਮੰਨਣੇ ਪੈਂਦੇ ਆ, ਸਰਕਾਰੀ ਕਰਮਚਾਰੀ ਨੂੰ ਵੀ ਮੰਨਣੀ ਪੈਂਦੀ ਆ, ਵੀ ਜਾਣਾ ਪਊਗਾ। ਤੇ ਉਹ ਕਹਿੰਦੀ ਵੀ ਮੈਂ ਤੇ ਗੁਰਜੀਤ ਚਾਹੁੰਦੇ ਆ ਵੀ ਤੁਸੀਂ ਸਾਡੇ ਨਾਲ ਚੱਲੋ। ਉਹ ਕਹਿੰਦੀ ਵੀ ਨਹੀਂ ਪੁੱਤ, ਮੈਂ ਤੁਹਾਡੇ ਨਾਲ ਕਿਵੇਂ ਜਾ ਸਕਦੀ ਹੈਗੀ, ਵੀ ਦੇਖ ਮੈਂ ਇਸ ਘਰ ਦੇ ਵਿੱਚ ਮੈਂ ਸ਼ੁਰੂ ਤੋਂ ਇਕੱਲੀ ਰਹਿਣੀ ਆ, ਵੀ ਚੱਲ ਹੁਣ ਤੁਸੀਂ ਜਿਹੜਾ ਸਾਲ ਲਾ ਕੇ ਗਏ ਵੀ ਮੇਰਾ ਵਧੀਆ ਸਮਾਂ ਲੰਘ ਗਿਆ। ਤੇ ਫਿਰ ਰਮਨ ਉਹਨੂੰ ਪੁੱਛਦੀ ਆ ਕਿ ਮਾਤਾ ਵੀ ਤੁਹਾਡਾ ਕੋਈ ਨਹੀਂਗਾ, ਤੁਸੀਂ ਇਕੱਲੇ ਕਿਉਂ ਰਹਿੰਦੇ ਹੋ? ਸਾਲ ਬਾਅਦ ਮਤਲਬ ਉਹਨਾਂ ਦੀ ਗੱਲ ਹੋਈ ਸੀ, ਕਿਉਂਕਿ ਉਹਨੇ ਕਦੇ ਵੀ ਆਪਣੇ ਪਰਿਵਾਰ ਦੀ ਕੋਈ ਗੱਲ ਨਹੀਂ ਕੀਤੀ ਸੀ। ਤਾਂ ਮਾਤਾ ਜੰਗੀਰ ਕੌਰ ਦੱਸਦੀ ਹੈ ਕਿ ਮੇਰੇ ਤਿੰਨ ਪੁੱਤਰ ਨੇ, ਤਿੰਨੋਂ ਵੱਡੇ ਵੱਡੇ ਅਹੁਦਿਆਂ ਤੇ ਲੱਗੇ ਹੋਏ ਆ, ਪਰ ਉਹ ਮੈਨੂੰ ਨਾਲ ਨਹੀਂ ਰੱਖਦੇ। ਮੇਰੀਆਂ ਨੂੰਹਾਂ ਮੈਨੂੰ ਪਸੰਦ ਨਹੀਂ ਕਰਦੀਆਂ ਤੇ ਨਾ ਹੀ ਕੋਈ ਇੱਥੇ ਰਹਿੰਦਾ ਮੇਰੇ ਨਾਲ। ਤੇ ਫਿਰ ਉਹ ਕਹਿੰਦੀ ਵੀ ਦੇਖੋ ਮਾਤਾ ਜੀ, ਤੁਹਾਡੇ ਨੂੰਹ ਪੁੱਤ ਤੁਹਾਨੂੰ ਨਹੀਂ ਸਿਆਣਦੇ, ਤੁਹਾਡੇ ਔਲਾਦ ਹੈ ਨਹੀਂ ਸਮਝੋ, ਤੇ ਸਾਡੇ ਮਾਂ ਹੈ ਨਹੀਂ, ਵੀ ਸਾਨੂੰ ਮਾਂ ਦੀ ਲੋੜ ਆ, ਵੀ ਅਸੀਂ ਤੈਨੂੰ ਬੋਝ ਨਹੀਂ ਸਮਝਦੇ। ਉਹ ਕਹਿੰਦੀ ਧੀਏ, ਪਿਆਰ ਦੇ ਰਿਸ਼ਤੇ ਹੁੰਦੇ ਆ, ਪਰ ਕਹਿੰਦੀ ਐਂ ਪਰਿਵਾਰ ਨਹੀਂ ਬਣਿਆ ਜਾਂਦਾ। ਠੀਕ ਆ, ਬਹਾਨੇ ਨਾਲ ਤੁਸੀਂ ਕਿਰਾਏ ਤੇ ਰਹਿੰਦੇ ਸੀ, ਪਰ ਮੈਂ ਜਾ ਜਾਣਾ ਨਹੀਂ ਇਸ ਪਿੰਡ ਦੇ ਵਿੱਚੋਂ, ਮੈਂ ਜਾ ਨਹੀਂ ਸਕਦੀ ਗੀ। ਉਹ ਕਹਿੰਦੀ ਵੀ ਫਿਰ ਐਂ ਤਾਂ ਸਾਡਾ ਜੀ ਨਹੀਂ ਕਰਨਾ ਜਾਣ ਨੂੰ। ਉਹ ਕਹਿੰਦੀ ਨਹੀਂ ਪੁੱਤ, ਕੋਈ ਨਾ, ਵੀ ਤੁਸੀਂ ਮੈਨੂੰ ਮਿਲ ਜਿਆ ਕਰਿਓ। ਚੱਲ ਰਮਨ ਜ਼ਿਆਦਾ ਜਿੱਦ ਨਹੀਂ ਕਰਦੀ। ਸ਼ਾਮ ਨੂੰ ਜਦੋਂ ਗੁਰਜੀਤ ਆਉਂਦਾ, ਮਾਤਾ ਨਾਲ ਗੱਲਾਂ ਬਾਤਾਂ ਕਰਦਾ, ਤੇ ਉਸ ਤੋਂ ਬਾਅਦ ਰਮਨ ਆ ਜਿਹੜੀ ਗੁਰਜੀਤ ਨਾਲ ਗੱਲ ਕਰਦੀ ਆ ਵੀ ਮੈਂ ਮਾਤਾ ਨਾਲ ਗੱਲ ਕੀਤੀ ਸੀ ਵੀ ਆਪਣੇ ਨਾਲ ਜਾਂਦੀ ਨਹੀਂ। ਉਹ ਕਹਿੰਦਾ ਵੀ ਫਿਰ ਤਾਂ ਔਖਾ, ਇਹਨੂੰ ਛੱਡ ਕੇ ਕਿਵੇਂ ਜਾਵਾਂਗੇ? ਉਹ ਕਹਿੰਦੀ ਵੀ ਦੇਖੋ ਗੁਰਜੀਤ, ਹੁਣ ਤੁਹਾਡਾ ਇੰਕਰੀਮੈਂਟ ਲੱਗਿਆ ਹਨਾ, ਤੁਹਾਡੀ ਤਨਖਾਹ ਵੀ ਵੱਧ ਗਈ ਆ, ਵੀ ਜਦੋਂ ਆਪਾਂ ਨੂੰ ਘੱਟ ਤਨਖਾਹ ਮਿਲਦੀ ਸੀ ਉਦੋਂ ਵੀ ਆਪਾਂ ਉਨੇ ਤੇ ਗੁਜ਼ਾਰਾ ਕਰਦੇ ਹੀ ਸੀ, ਵੀ ਜੇ ਆਪਾਂ ਐਂ ਕਰੀਏ ਵੀ ਮਾਤਾ ਨੂੰ ਕੰਮ ਵਾਲੀ ਲਾ ਕੇ ਦੇ ਦਈਏ, ਵੀ ਸਲਾਹ ਠੀਕ ਆ, ਵੀ ਆਪਾਂ ਕੰਮ ਵਾਲੀ ਲਾ ਦਿਆਂਗੇ। ਚਲੋ ਰਮਨ ਆ ਜਿਹੜੀ ਕਿਸੇ ਆਂਢਣ ਗੁਆਂਢਣ ਨਾਲ ਗੱਲ ਕਰਦੀ ਆ ਤੇ ਇੱਕ ਕੰਮ ਵਾਲੀ ਨਾਲ ਗੱਲ ਕਰ ਲੈਂਦੀ ਆ। ਕੰਮ ਵਾਲੀ ਨੂੰ ਕਹਿੰਦੀ ਆ ਵੀ ਤੇਰੀ ਤਨਖਾਹ ਅਸੀਂ ਦੇਵਾਂਗੇ, ਵੀ ਤੂੰ ਮਾਤਾ ਦੇ ਘਰ ਦੀ ਸਫਾਈ ਤੇ ਇਹਦੀ ਰੋਟੀ ਪਾਣੀ ਤੇ ਇਹਦੇ ਕੱਪੜੇ ਹੋਣਗੇ, ਵੀ ਤੂੰ ਇਹਦਾ ਕਰਕੇ ਜਾਣਾ ਕੰਮ। ਚਲੋ ਕੰਮ ਵਾਲੀ ਵੀ ਮੰਨ ਜਾਂਦੀ ਆ। ਜਦੋਂ ਜੰਗੀਰ ਕੌਰ ਨੂੰ ਪਤਾ ਲੱਗਦਾ, ਉਹ ਰਮਨ ਨੂੰ ਕਹਿੰਦੀ ਆ ਕਿ ਨਹੀਂ ਪੁੱਤ, ਕੰਮ ਵਾਲੀ ਨੂੰ ਕਿਉਂ ਰੱਖਣਾ, ਵੀ ਮੈਂ ਕਰ ਲਿਆ ਕਰੂੰ। ਉਹ ਕਹਿੰਦੀ ਮਾਤਾ ਵੀ ਮੈਂ ਨਹੀਂ ਕਿਹਾ, ਇਹ ਤਾਂ ਤੁਹਾਡੇ ਪੁੱਤਰ ਗੁਰਜੀਤ ਨੇ ਕਿਹਾ, ਵੀ ਜਿਵੇਂ ਉਹਨੇ ਕਿਹਾ ਮੈਂ ਤਾਂ ਉਵੇਂ ਹੀ ਕਰਤਾ। ਚਲੋ ਜੰਗੀਰ ਕੌਰ ਆ ਜਿਹੜੀ ਜ਼ਿਆਦਾ ਜਿੱਦ ਨਹੀਂ ਕਰਦੀ ਗੀ ਤੇ ਗੁਰਜੀਤ ਤੇ ਰਮਨ ਦੇ ਜਾਣ ਦਾ ਸਮਾਂ ਆ ਜਾਂਦਾ। ਉਹ ਆਪਣਾ ਸਮਾਨ ਪੈਕ ਕਰਦੇ ਆ ਤੇ ਚਲੇ ਜਾਂਦੇ ਆ। ਜੰਗੀਰ ਕੌਰ ਬਹੁਤ ਰੋਂਦੀ ਆ, ਉਹ ਵੀ ਦੋਨੋਂ ਬਹੁਤ ਰੋਂਦੇ ਆ। ਤੇ ਚਲੋ ਉਹ ਜਿੱਥੇ ਉਹਨਾਂ ਦੀ ਬਦਲੀ ਹੋਈ ਹੁੰਦੀ ਆ ਉੱਥੇ ਸ਼ਿਫਟ ਹੋ ਜਾਂਦੇ ਆ, ਪਰ ਉਹ ਹਰ ਰੋਜ਼ ਮਾਤਾ ਨੂੰ ਫੋਨ ਕਰਦੇ ਆ। ਮਾਤਾ ਨੂੰ ਨਾ ਛੋਟਾ ਫੋਨ ਲੈ ਕੇ ਦੇ ਜਾਂਦੇ ਆ ਕੀਪੈਡ ਵਾਲਾ, ਤੇ ਰੋਜ਼ ਗੱਲ ਕਰਦੇ ਆ। ਤੇ ਜਦੋਂ ਵੀ ਛੁੱਟੀ ਹੁੰਦੀ ਆ ਉਹ ਮਾਤਾ ਨੂੰ ਜ਼ਰੂਰ ਮਿਲਣ ਆਉਂਦੇ ਆ। ਭਾਵੇਂ ਕਿ ਉਹ ਦੂਰ ਹੋ ਗਏ ਸੀ ਪਰ ਪਿਆਰ ਨਹੀਂ ਸੀ ਘਟਿਆ। ਤੇ ਚਲੋ ਨਾਲੇ ਉਹ ਆ ਜਾਂਦੇ, ਨਾਲੇ ਕੰਮ ਵਾਲੀ ਨੂੰ ਪੈਸੇ ਦੇ ਜਾਂਦੇ। ਜੰਗੀਰ ਕੌਰ ਉਹਨਾਂ ਨੂੰ ਕਹਿੰਦੀ ਵੀ ਨਹੀਂ, ਤੁਸੀਂ ਪੈਸੇ ਨਾ ਦਿਆ ਕਰੋ, ਪਰ ਉਹ ਕਹਿੰਦੇ ਸੀ ਵੀ ਤੂੰ ਇਹਨੂੰ ਪੈਸੇ ਨਹੀਂ ਦੇਣੇ, ਤੇ ਉਹਨਾਂ ਨੇ ਕੰਮ ਵਾਲੀ ਨੂੰ ਕਿਹਾ ਸੀ ਵੀ ਇਹ ਤੋਂ ਪੈਸੇ ਨਹੀਂ ਲੈਣੇ। ਕੰਮ ਵਾਲੀ ਵੀ ਉਹ ਤੋਂ ਪੈਸੇ ਨਹੀਂ ਮੰਗਦੀ ਸੀ।
ਚਲੋ ਭਾਈ, ਜਦੋਂ ਉਹਨਾਂ ਨੂੰ ਕਾਫੀ ਟਾਈਮ ਹੋ ਜਾਂਦਾ ਗਿਆਂ ਨੂੰ, ਹੈ ਨਾ, ਸਾਲ ਡੇਢ ਸਾਲ, ਭਾਵੇਂ ਕਿ ਉਹ ਪਹਿਲਾਂ ਤਾਂ ਹਫ਼ਤੇ ਕੁ ਬਾਅਦ ਆ ਜਾਂਦੇ ਸੀ, ਫਿਰ ਹੁਣ ਹਰੇਕ ਬੰਦਾ ਆਪਦੀ ਜ਼ਿੰਦਗੀ ਦੇ ਵਿੱਚ ਬਿਜ਼ੀ ਹੋ ਜਾਂਦਾ। ਬੱਚਾ ਵੱਡਾ ਹੋ ਰਿਹਾ ਸੀ, ਉਹਦੀ ਪੜ੍ਹਾਈ ਦਾ ਵੀ ਸੀ, ਬਾਕੀ ਛੁੱਟੀ ਵਾਲੇ ਦਿਨ ਮੁਲਾਜ਼ਮ ਨੂੰ ਕਿਤੇ ਨਾ ਕਿਤੇ ਹੋਰ ਜਾਣਾ ਪੈ ਜਾਂਦਾ, ਤੇ ਹੁਣ ਉਹ ਮਹੀਨੇ ਡੇਢ ਮਹੀਨੇ ਬਾਅਦ ਗੇੜਾ ਮਾਰਦੇ। ਤੇ ਹੁਣ ਜਦੋਂ ਗੁਰਜੀਤ ਤੇ ਰਮਨ ਮਾਤਾ ਜੰਗੀਰ ਕੌਰ ਨੂੰ ਮਿਲਣ ਆਉਂਦੇ ਆ ਤਾਂ ਉਹ ਕਾਫੀ ਬਿਮਾਰ ਹੁੰਦੀ ਆ। ਤੇ ਚਲੋ ਗੁਰਜੀਤ ਆ ਜਿਹੜਾ ਉਹ ਮਾਤਾ ਨੂੰ ਕਹਿੰਦਾ ਕਿ ਮਾਤਾ, ਹੁਣ ਤੁਸੀਂ ਆਪਣੇ ਪੁੱਤਰ ਨੂੰ ਫੋਨ ਕਰ ਦਿਓ ਹਨਾ, ਵੀ ਤਿੰਨਾਂ ਚੋਂ ਕੋਈ ਇੱਕ ਤਾਂ ਲੈ ਕੇ ਜਾਊਗਾ, ਵੀ ਹੁਣ ਤੁਹਾਡੀ ਇਕੱਲਿਆਂ ਦੀ ਰਹਿਣ ਵਾਲੀ ਹਾਲਤ ਨਹੀਂ ਹੈਗੀ। ਤਾਂ ਮਾਤਾ ਜੰਗੀਰ ਕੌਰ ਕਹਿੰਦੀ ਆ ਕਿ ਨਹੀਂ ਪੁੱਤ, ਵੀ ਉਹ ਮੇਰੇ ਨਾਲ ਕੋਲ ਨਹੀਂ ਆਉਣਗੇ, ਵੀ ਮੈਂ ਵੀ ਜਾਣਾ ਨਹੀਂ ਚਾਹੁੰਦੀ। ਤੇ ਗੁਰਜੀਤ ਤਾਂ ਕਹਿੰਦਾ ਫਿਰ ਸਾਡੇ ਨਾਲ ਚਲੀ ਜਾ। ਕਹਿੰਦਾ ਜੀ ਵੀ ਨਹੀਂ, ਮੈਨੂੰ ਪਤਾ ਵੀ ਹੁਣ ਮੈਂ ਜ਼ਿਆਦਾ ਟਾਈਮ ਨਹੀਂ ਬਚਣਾ, ਵੀ ਮੈਂ ਆਪਣਾ ਆਖਰੀ ਸਮਾਂ ਇਸ ਘਰ ਦੇ ਵਿੱਚ ਹੀ ਗੁਜ਼ਾਰਨਾ ਚਾਹੁੰਦੀ ਆ। ਚਲੋ ਉਹ ਕੀ ਕਰਦਾ, ਉਹ ਕਹਿੰਦਾ ਕਿ ਮਾਤਾ ਫਿਰ ਐਂ ਕਰ, ਮੈਂ ਕੁਝ ਦਿਨਾਂ ਲਈ ਰਮਨ ਨੂੰ ਛੱਡ ਦਿੰਨਾ। ਚਲ ਭਈ ਉਹ ਕਹਿੰਦਾ ਕਿ ਰਮਨ ਆਪਾਂ ਕੰਮ ਵਾਲੀ ਇੱਥੇ ਰੱਖੀ ਆ ਹਨਾ, ਵੀ ਮੈਂ ਕੰਮ ਵਾਲੀ ਰੱਖ ਲੈਨਾ, ਵੀ ਤੂੰ ਮਾਤਾ ਕੋਲ ਰਹਿ। ਚਲੋ ਰਮਨ ਨੂੰ ਵੀ ਇਹ ਗੱਲ ਚੰਗੀ ਲੱਗਦੀ ਆ। ਉਹ ਪਿਓ ਪੁੱਤ ਉੱਥੇ ਰਹਿੰਦੇ ਆ ਸ਼ਹਿਰ ਦੇ ਵਿੱਚ ਤੇ ਰਮਨ ਆ ਜਿਹੜੀ ਇੱਥੇ ਰਹਿਣ ਲੱਗ ਜਾਂਦੀ ਆ। ਕਦੇ ਵਿੱਚ ਦੀ ਉਹ ਚਲੀ ਵੀ ਜਾਂਦੀ ਆ, ਪਰ ਵਿੱਚ ਦੀ ਫੇਰ ਉਹ ਮਾਤਾ ਕੋਲ ਰਹਿੰਦੀ ਆ। ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਪਰ ਮਾਤਾ ਦੀ ਜਿਹੜੀ ਸਿਹਤ ਆ ਉਹ ਦਿਨੋਂ ਦਿਨ ਘਟਦੀ ਜਾ ਰਹੀ ਹੁੰਦੀ ਆ ਤੇ ਉਹ ਚਲੋ ਉਹਦਾ ਇਲਾਜ ਵਗੈਰਾ ਕਰਾਉਂਦੇ ਆ। ਤੇ ਹੁਣ ਨਾ ਰਮਨ ਦੇ ਬੇਟੇ ਨੂਰ ਦੇ ਪੇਪਰ ਸੀ, ਜਿਸ ਕਰਕੇ ਉਹਨੂੰ ਆਪਣੇ ਘਰ ਜਾਣਾ ਪੈਣਾ ਸੀ, ਉਹਨੇ ਤਿਆਰੀ ਕਰਾਉਣੀ ਸੀ ਬੱਚੇ ਦੀ। ਚਲੋ ਚਲੀ ਜਾਂਦੀ ਆ। ਪੇਪਰਾਂ ਦੇ ਦੌਰਾਨ ਉਹ ਮਾਤਾ ਨੂੰ ਫੋਨ ਫਾਨ ਕਰਦੇ ਰਹਿੰਦੇ ਆ, ਹਾਲ ਚਾਲ ਪੁੱਛਦੇ ਰਹਿੰਦੇ ਆ। ਤੇ ਜਿਹੜੀ ਕੰਮ ਵਾਲੀ ਸੀ ਉਹਨੂੰ ਪੱਕੀ ਡਿਊਟੀ ਲਾ ਦਿੰਦੇ ਆ ਉਹਦੀ, ਵੀ ਤੂੰ ਇਹਦੇ ਕੋਲ ਹੀ ਰਹਿਣਾ। ਚਲੋ ਉਹਦੀ ਸਾਂਭ ਸੰਭਾਲ ਕਰਦੀ ਸੀ। ਤੇ ਜਦੋਂ ਗੁਰਜੀਤ ਡਿਊਟੀ ਲਈ ਤਿਆਰ ਹੋ ਰਿਹਾ ਸੀ, ਨੂਰ ਪੇਪਰ ਦੇਣ ਗਿਆ ਸੀ ਤੇ ਰਮਨ ਨਾਸ਼ਤਾ ਬਣਾ ਰਹੀ ਸੀ, ਤੇ ਅਚਾਨਕ ਸਵੇਰੇ ਸਵੇਰੇ ਫੋਨ ਆਉਂਦਾ ਤੇ ਉਹ ਫੋਨ ਸੀ ਜਿਹੜਾ ਫੋਨ ਤੇ ਦੱਸਿਆ ਸੀ ਵੀ ਜੰਗੀਰ ਕੌਰ ਦੀ ਮੌਤ ਹੋ ਗਈ। ਚਲੋ ਦੋਨਾਂ ਨੂੰ ਬੜਾ ਦੁੱਖ ਲੱਗਦਾ ਤੇ ਉਹ ਫਟਾਫਟ ਹਨਾ ਨਾਸ਼ਤਾ ਕਰਦੇ ਆ ਤੇ ਜੰਗੀਰ ਕੌਰ ਦੇ ਅੰਤਿਮ ਸੰਸਕਾਰ ਲਈ ਆਉਂਦੇ ਆ। ਜਦੋਂ ਉਹ ਆਉਂਦੇ ਆ, ਉਹਨਾਂ ਨੂੰ ਇਹ ਸੀ ਵੀ ਸ਼ਾਇਦ ਹੁਣ ਤਾਂ ਪੁੱਤ ਨੂੰਹ ਆਏ ਹੀ ਹੋਣਗੇ, ਪਰ ਜੰਗੀਰ ਕੌਰ ਦੇ ਪੁੱਤ ਨੂੰਹ ਦਾ ਕਿਸੇ ਕੋਲੇ ਵੀ ਕੋਈ ਫੋਨ ਨਹੀਂ ਸੀ, ਕਿਉਂਕਿ ਉਹ ਤਾਂ ਜਿਉਂ ਗਏ ਸੀ ਵੱਡੇ ਸ਼ਹਿਰਾਂ ਦੇ ਵਿੱਚ, ਮੁੜ ਕੇ ਉਹ ਕਦੇ ਪਿੰਡ ਹੀ ਨਹੀਂ ਆਏ ਸੀ। ਚਲੋ ਜੰਗੀਰ ਕੌਰ ਨੇ ਇਹ ਗੱਲ ਕਹੀ ਸੀ ਕੰਮ ਵਾਲੀ ਨੂੰ ਜਿਹੜੀ ਰੱਖੀ ਹੋਈ ਸੀ ਵੀ ਮੇਰੇ ਸੰਸਕਾਰ ਤੇ ਮੇਰੇ ਗੁਰਜੀਤ ਪੁੱਤਰ ਨੂੰ ਜ਼ਰੂਰ ਬੁਲਾਉਣਾ। ਗੁਰਜੀਤ ਤੇ ਰਮਨ ਜਾਂਦੇ ਆ, ਜੰਗੀਰ ਕੌਰ ਦੇ ਮੰਜੇ ਕੋਲ ਬੈਠ ਕੇ ਬਹੁਤ ਰੋਂਦੇ ਆ। ਚਲੋ ਅੰਤਿਮ ਸੰਸਕਾਰ ਆ ਜਿਹੜਾ ਉਹ ਹੋ ਜਾਂਦਾ, ਸਾਰੀਆਂ ਰਸਮਾਂ ਉਹ ਗੁਰਜੀਤ ਸਿੰਘ ਕਰਦਾ। ਗੁਰਜੀਤ ਸਿੰਘ ਨੇ ਕੰਮ ਵਾਲੀ ਨੂੰ ਇੰਨਾ ਜ਼ਰੂਰ ਪੁੱਛਿਆ ਸੀ ਵੀ ਮਾਤਾ ਜੀ ਦੇ ਪੁੱਤਰ ਆਏ ਨਹੀਂ? ਕੰਮ ਵਾਲੀ ਕਹਿੰਦੀ ਵੀ ਮਾਤਾ ਜੀ ਦੇ ਪੁੱਤਰ ਕਦੇ ਨਹੀਂ ਆਏ, ਵੀ ਮੈਂ ਤਾਂ ਉਹਨਾਂ ਨੂੰ ਜਾਣਦੀ ਤੱਕ ਨਹੀਂ ਹੈਗੀ ਗੀ ਵੀ ਕਿੱਥੇ ਰਹਿੰਦੇ ਆ, ਕੌਣ ਆ, ਵੀ ਨਾ ਹੀ ਮਾਤਾ ਨੇ ਕਦੇ ਉਹਨਾਂ ਦਾ ਜ਼ਿਕਰ ਕੀਤਾ ਸੀ। ਚਲੋ ਗੁਰਜੀਤ ਸਾਰੀਆਂ ਅੰਤਿਮ ਰਸਮਾਂ ਕਰਦਾ ਤੇ ਮਾਤਾ ਦਾ ਜਦੋਂ ਅੰਤਿਮ ਸੰਸਕਾਰ ਹੋ ਕੇ ਉਹ ਇੱਕ ਵਾਰ ਜਾਂਦੇ ਆ ਵੀ ਦੁਬਾਰਾ ਫੇਰ ਆ ਜਾਂਗੇ ਹਨਾ।
ਤਾਂ ਉੱਥੇ ਇੱਕ ਬੰਦਾ ਬੈਠਾ ਹੁੰਦਾ ਉਸੇ ਇਕੱਠ ਦੇ ਵਿੱਚ, ਉਹ ਗੁਰਜੀਤ ਨੂੰ ਕਹਿੰਦਾ ਕਿ ਤੁਸੀਂ ਰੁਕੋ ਵੀਰ ਜੀ, ਅਤੇ ਉਹ ਅੰਦਰ ਜਾ ਕੇ ਇੱਕ ਚਾਬੀ ਲਿਆਉਂਦਾ। ਚਾਬੀ ਲਿਆ ਕੇ ਉਹਨੂੰ ਕਹਿੰਦਾ ਵੀ ਆਹ ਚਾਬੀ ਆ ਸੰਦੂਕੜੀ ਦੀ, ਅਤੇ ਸੰਦੂਕੜੀ ਦੇ ਵਿੱਚ ਮਾਤਾ ਨੇ ਕੁਛ ਰੱਖਿਆ ਤੁਹਾਡੇ ਲਈ, ਵੀ ਤੁਸੀਂ ਉਹ ਜ਼ਰੂਰ ਪੜ੍ਹ ਕੇ ਜਾਓ। ਚਲੋ ਗੁਰਜੀਤ ਚਾਬੀ ਫੜ ਲੈਂਦਾ ਅਤੇ ਸੰਦੂਕੜੀ ਖੋਲ੍ਹਦਾ। ਜਦੋਂ ਸੰਦੂਕੜੀ ਖੋਲ੍ਹਦਾ ਤਾਂ ਉਹਦੇ ਵਿੱਚ ਇੱਕ ਲਿਫਾਫਾ ਹੁੰਦਾ। ਲਿਫਾਫੇ ਦੇ ਵਿੱਚ ਕੁਝ ਗਹਿਣੇ ਹੁੰਦੇ ਨੇ ਅਤੇ ਇੱਕ ਚਿੱਠੀ ਹੁੰਦੀ ਆ। ਚੱਲ ਗੁਰਜੀਤ ਉਹ ਗਹਿਣੇ ਉੱਥੇ ਹੀ ਰੱਖ ਦਿੰਦਾ ਅਤੇ ਚਿੱਠੀ ਕੱਢ ਲਿਆਉਂਦਾ। ਜਿੰਨੇ ਵੀ ਪਿੰਡ ਦੇ ਉੱਥੇ ਬੰਦੇ ਬੈਠੇ ਹੁੰਦੇ ਆ, ਸਾਰਿਆਂ ਦੀ ਹਾਜ਼ਰੀ ਦੇ ਵਿੱਚ ਉਹ ਚਿੱਠੀ ਪੜ੍ਹਨੀ ਸ਼ੁਰੂ ਕਰਦਾ। ਚਿੱਠੀ ਦੇ ਵਿੱਚ ਲਿਖਿਆ ਸੀ, ਪੁੱਤ ਗੁਰਜੀਤ, ਮੈਨੂੰ ਪਤਾ ਆਪਣਾ ਕੁੱਖ ਦਾ ਰਿਸ਼ਤਾ ਨਹੀਂ ਹੈਗਾ, ਖੂਨ ਦਾ ਰਿਸ਼ਤਾ ਨਹੀਂ ਹੈਗਾ, ਪਰ ਜਿਵੇਂ ਤੂੰ ਤੇ ਰਮਨ ਨੇ ਮੇਰਾ ਖਿਆਲ ਰੱਖਿਆ, ਮੇਰੇ ਸਕੇ ਪੁੱਤਾਂ ਨੇ ਕਦੇ ਮੇਰੀ ਬਾਤ ਤੱਕ ਨਹੀਂ ਪੁੱਛੀ। ਵੀ ਮੈਨੂੰ ਪਤਾ ਤੁਹਾਡੀ ਮਜਬੂਰੀ ਆ, ਹਨਾ, ਤੇਰੀ ਬਦਲੀ ਹੋ ਗਈ, ਤੈਨੂੰ ਜਾਣਾ ਪਿਆ, ਵੀ ਮੈਂ ਤੈਨੂੰ ਮਜਬੂਰ ਨਹੀਂ ਕਰ ਸਕਦੀ ਕਿ ਤੂੰ ਇੱਥੇ ਰਹਿ, ਤੇ ਮੈਂ ਵੀ ਤੇਰੇ ਨਾਲ ਨਹੀਂ ਰਹਿ ਸਕਦੀ ਪੁੱਤ, ਮੈਂ ਤੇਰੇ ਤੇ ਬੋਝ ਨਹੀਂ ਬਣਨਾ ਚਾਹੁੰਦੀ ਸੀ, ਪਰ ਫਿਰ ਵੀ ਤੂੰ ਮੇਰਾ ਬਹੁਤ ਕੀਤਾ। ਮੇਰੀ ਜੋ ਪ੍ਰੋਪਰਟੀ ਆ, ਮੇਰੇ ਘਰ ਵਾਲੇ ਦੀ ਬਾਰਾਂ ਕਿੱਲੇ ਜ਼ਮੀਨ ਸੀ, ਉਹ ਜ਼ਮੀਨ ਆ ਜਿਹੜੀ ਉਹ ਮੈਂ ਤੇਰੇ ਨਾਮ ਕਰ ਰਹੀ ਹਾਂ, ਤੇ ਇਹ ਘਰ ਆ ਜਿਹੜਾ ਇੰਨਾ ਵੱਡਾ ਘਰ, ਇਹ ਵੀ ਮੈਂ ਤੇਰੇ ਨਾਮ ਕਰ ਰਹੀ ਹਾਂ। ਉਹ ਵਸੀਅਤ ਆ ਜਿਹੜੀ ਪੂਰੀ ਮਤਲਬ ਜਿਉਂਦੇ ਜੀ ਹੀ ਕਰਵਾ ਦਿੰਦੀ ਆ, ਸਾਰੀ ਪ੍ਰੋਪਰਟੀ ਆਪਣੀ ਗੁਰਜੀਤ ਦੇ ਨਾਂ ਕਰ ਜਾਂਦੀ ਆ। ਤੇ ਗੁਰਜੀਤ ਇਹ ਸੁਣ ਕੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆਉਂਦੇ ਆ, ਰੋਣ ਲੱਗ ਜਾਂਦਾ। ਤਾਂ ਜਿਹੜੇ ਪਿੰਡ ਦੇ ਲੋਕੀ ਆ ਉਹ ਕਹਿੰਦੇ ਵੀ ਮਾਤਾ ਨੇ ਫੈਸਲਾ ਸਹੀ ਕੀਤਾ। ਜਦੋਂ ਇਹਦੇ ਪੁੱਤਰਾਂ ਨੇ ਉਹਦੀ ਕਦੇ ਬਾਤ ਹੀ ਨਹੀਂ ਪੁੱਛੀ ਸੀਗੀ ਵੀ ਤੁਸੀਂ ਤਾਂ ਫਿਰ ਵੀ ਕੇਅਰ ਕੀਤੀ ਆ, ਵੀ ਉਹ ਤਾਂ ਮਾਤਾ ਦੀ ਪ੍ਰੋਪਰਟੀ ਸੀ, ਕਿਸੇ ਨੂੰ ਵੀ ਦੇ ਸਕਦੀ ਆ। ਪਰ ਗੁਰਜੀਤ ਆ ਜਿਹੜਾ ਉਹ ਭਰੀ ਪੰਚਾਇਤ ਦੇ ਵਿੱਚ ਕਹਿੰਦਾ ਵੀ ਮੈਂ ਮਾਤਾ ਦੀ ਪ੍ਰੋਪਰਟੀ ਆ ਜਿਹੜੀ ਉਹਨੂੰ ਆਪਣੇ ਲਈ ਨਹੀਂ ਵਰਤੂੰਗਾ। ਜੇ ਉਹਨਾਂ ਨੇ ਮੇਰੇ ਨਾਂ ਕੀਤੀ ਆ ਤਾਂ ਵੀ ਜਿਹੜਾ ਇਹ ਘਰ ਆ, ਇਹ ਘਰ ਬਹੁਤ ਵੱਡਾ ਗਾ ਤੇ ਮੈਂ ਇੱਥੇ ਇੱਕ ਬਿਰਧ ਆਸ਼ਰਮ ਖੋਲ੍ਹਣਾ ਚਾਹੁੰਦਾ, ਤਾਂ ਕਿ ਜਗੀਰ ਕੌਰ ਵਰਗੀਆਂ ਮਾਤਾਵਾਂ ਨੇ ਜਿਹੜੀਆਂ ਉਹ ਰੋਲਣ ਨਾ, ਵੀ ਮੈਂ ਮਾਤਾ ਦੇ ਨਾਮ 'ਤੇ ਹੀ ਬਿਰਧ ਆਸ਼ਰਮ ਇੱਥੇ ਖੋਲ੍ਹ ਦੂੰ। ਚਲੋ ਭਾਈ ਲੋਕਾਂ ਨੂੰ ਵੀ ਉਹ ਗੱਲ ਚੰਗੀ ਲੱਗਦੀ ਆ। ਉਹ ਕੀ ਕਰਦਾ ਗਾ, ਦੋ ਕਿੱਲੇ ਜ਼ਮੀਨ ਦੇ ਵੇਚ ਕੇ ਕੋ ਵੱਡੀ ਇੱਕ ਬਿਲਡਿੰਗ ਤਿਆਰ ਕਰ ਦਿੰਦਾ ਉਸ ਜਿੱਥੇ ਘਰ ਦੇ ਵਿੱਚ ਜਗੀਰ ਕੌਰ ਰਹਿੰਦੀ ਸੀ, ਅਤੇ ਮਾਤਾ ਜਗੀਰ ਕੌਰ ਬਿਰਧ ਆਸ਼ਰਮ ਲਿਖਵਾ ਦਿੰਦਾ ਉੱਥੇ, ਅਤੇ ਉੱਥੇ ਸਟਾਫ ਰੱਖ ਦਿੰਦਾ ਅਤੇ ਪਿੰਡ ਵਾਲਿਆਂ ਨੂੰ ਕਹਿੰਦਾ ਵੀ ਦੇਖੋ, ਮੈਂ ਮਾਤਾ ਦੀ ਪ੍ਰੋਪਰਟੀ ਦੀ ਜੋ ਵੀ ਆਮਦਨ ਆਊਗੀ ਉਹ ਇਸ ਬਿਰਧ ਆਸ਼ਰਮ 'ਤੇ ਹੀ ਲਾਊਂਗਾ, ਵੀ ਮੈਂ ਮਾਤਾ ਦੀ ਪ੍ਰੋਪਰਟੀ ਦਾ ਇੱਕ ਥੋੜ੍ਹਾ ਜਿਹਾ ਕਿਣਕਾ ਵੀ ਨਹੀਂ ਲੈ ਕੇ ਜਾਊਂਗਾ। ਅਤੇ ਚਲੋ ਮਾਤਾ ਨੇ ਪਿਆਰ ਨਾਲ ਮੇਰੇ ਨਾਮ ਕਰਾਈ ਆ। ਫਿਰ ਉਹ ਇਹ ਵੀ ਕਹਿੰਦਾ ਪਿੰਡ ਵਾਲਿਆਂ ਨੂੰ ਕਿ ਮਾਤਾ ਜੀ ਦੇ ਜਿਹੜੇ ਪੁੱਤਰ ਹੈਗੇ ਉਹਨਾਂ ਨੂੰ ਆਪਾਂ ਇਨਫੋਰਮ ਕਰ ਦਿੰਦੇ ਹਾਂ ਵੀ ਮੈਂ ਜਿਹੜੀ ਆਪਣੀ ਵਸੀਅਤ ਆ ਜੋ ਮੇਰੇ ਨਾਂ ਹੋ ਗਈ, ਮਤਲਬ ਜ਼ਮੀਨ ਮੈਂ ਉਹਨਾਂ ਦੇ ਨਾਂ ਕਰਾ ਦੂੰ। ਪਿੰਡ ਵਾਲੇ ਕਹਿੰਦੇ ਵੀ ਨਹੀਂ, ਮਾਤਾ ਜੀ ਆਪਣੀ ਇੱਛਾ ਦੇ ਨਾਂ ਤੇਰੇ ਨਾਂ ਕਰਾ ਕੇ ਗਏ ਆ ਨਾ, ਵੀ ਤੈਨੂੰ ਉਹਦੇ ਪੁੱਤਰਾਂ ਦੇ ਨਾਮ ਨਹੀਂ ਕਰਾਉਣੀ ਚਾਹੀਦੀ, ਵੀ ਜਦੋਂ ਉਹ ਕਦੇ ਆਏ ਨਹੀਂ। ਚਲੋ ਗੁਰਜੀਤ ਆ ਜਿਹੜਾ ਉਹ ਮੰਨ ਜਾਂਦਾ। ਉਸ ਤੋਂ ਬਾਅਦ ਗੁਰ ਜਿਹੜੀ ਮਾਤਾ ਜੰਗੀਰ ਕੌਰ ਆ, ਉਹਦੇ ਪੁੱਤਰਾਂ ਨੂੰ ਨਾ ਕਿਤੇ ਨਾ ਕਿਤੇ ਬਿੜਕ ਲੱਗ ਜਾਂਦੀ ਆ ਵੀ ਸਾਡੀ ਮਾਤਾ ਇਸ ਦੁਨੀਆ ਤੋਂ ਚਲੀ ਗਈ। ਉਹ ਤਿੰਨੋਂ ਆਉਂਦੇ ਆ, ਭੋਗ ਤੋਂ ਪਹਿਲਾਂ ਆਉਂਦੇ ਆ ਤੇ ਆ ਕੇ ਉਹ ਪਿੰਡ ਵਾਲਿਆਂ ਨੂੰ ਕਹਿੰਦੇ ਆ ਵੀ ਸਾਡੀ ਮਾਤਾ ਦਾ ਅੰਤਿਮ ਸੰਸਕਾਰ ਕਿਹਨੇ ਕੀਤਾ, ਵੀ ਸਾਨੂੰ ਕਿਸੇ ਨੇ ਦੱਸਿਆ ਕਿਉਂ ਨਹੀਂ? ਮਤਲਬ ਉਹ ਗੁੱਸਾ ਜਿਹਾ ਕਰਨ ਲੱਗਦੇ ਆ, ਕੰਮ ਵਾਲੀ ਨੂੰ ਵੀ ਬੋਲਦੇ ਆ, ਕਿਉਂਕਿ ਦੱਸਤਾ ਸੀ ਵੀ ਇਹ ਕੰਮ ਵਾਲੀ ਲੱਗੀ ਹੋਈ ਸੀ। ਉਹ ਕਹਿੰਦੀ ਵੀ ਮੈਨੂੰ ਕਿਉਂ ਕਹਿੰਦੇ ਹੋ ਤੁਸੀਂ, ਤੁਸੀਂ ਕਿੱਦੇ ਆਏ ਸੀ ਮਾਤਾ ਜਿਉਂਦੀ ਤੋਂ? ਤੇ ਪਿੰਡ ਦਾ ਸਰਪੰਚ ਖੜਾ ਹੋ ਕੇ ਉਹਨਾਂ ਨੂੰ ਕਹਿੰਦਾ ਕਿ ਅੱਜ ਤਾਂ ਤੁਸੀਂ ਆ ਗਏ ਹੱਕ ਜਤਾਉਣ, ਪਹਿਲਾਂ ਤੁਹਾਨੂੰ ਪਤਾ ਨਹੀਂ ਸੀ ਵੀ ਸਾਡੀ ਮਾਤਾ ਮਾਤਾ ਵੀ ਹੈਗੀ ਆ? ਕਿੰਨੇ ਸਾਲ ਹੋ ਗਏ ਤੁਸੀਂ ਸ਼ਹਿਰਾਂ ਦੇ ਵਿੱਚ ਸ਼ਿਫਟ ਹੋਇਆਂ ਨੂੰ, ਕਦੇ ਆਏ ਹੋ? ਫਿਰ ਉਹਨਾਂ ਨੇ ਅਸਲ ਗੱਲ ਤਾਂ ਪ੍ਰੋਪਰਟੀ ਦੀ ਕਰਨੀ ਸੀ। ਜਦੋਂ ਉਹ ਪ੍ਰੋਪਰਟੀ ਦੀ ਗੱਲ ਕਰਦੇ ਆ ਵੀ ਜਾਣ ਬੁੱਝ ਕੇ ਉਹ ਆਇਆ ਹੋਊ ਗੁਰਜੀਤ, ਉਹਨੇ ਮੇਰੇ ਸਾਡੀ ਮਾਤਾ ਨੂੰ ਬਹਿਲਾ ਫੁਸਲਾ ਕੇ ਜਿਹੜੀ ਵਸੀਅਤ ਆ ਉਹ ਕਰਾਈ ਆ। ਪਰ ਕੰਮ ਵਾਲੀ ਦੱਸਦੀ ਆ ਕਿ ਜਦੋਂ ਗੁਰਜੀਤ ਚਲਿਆ ਗਿਆ ਸੀ, ਉਸ ਤੋਂ ਬਾਅਦ ਵਕੀਲ ਨੂੰ ਬੁਲਾ ਕੇ ਮਾਤਾ ਨੇ ਖੁਦ ਇਹ ਜਿਹੜੀ ਵਸੀਅਤ ਆ ਇਹ ਕਰਵਾਈ ਆ, ਵੀ ਉਹ ਤਾਂ ਗੁਰਜੀਤ ਨੂੰ ਪਤਾ ਹੀ ਨਹੀਂ ਸੀ। ਪਿੰਡ ਵਾਸੀ ਵੀ ਕਹਿੰਦੇ ਆ ਵੀ ਜਦੋਂ ਉਹ ਆਇਆ ਉਹਨੂੰ ਤਾਂ ਪਤਾ ਹੀ ਨਹੀਂ ਸੀ। ਤੇ ਉਹ ਚਿੱਠੀ ਆ ਜਿਹੜੀ ਆਪਣੀ ਮਾਤਾ ਦੀ ਉਹ ਪੜ੍ਹਾ ਦਿੰਦੇ ਹੈਗੇ ਉਹਨੂੰ। ਤੇ ਉਹਨਾਂ ਦੇ ਜਿਹੜੇ ਪੁੱਤਰ ਆ ਹੁਣ ਉਹ ਕੀ ਕਰ ਸਕਦੇ ਸੀ? ਉਹ ਗੁਰਜੀਤ ਸਿੰਘ ਨਾਲ ਕੰਟੈਕਟ ਕਰਦੇ ਆ ਤੇ ਉਹਨੂੰ ਕਹਿੰਦੇ ਆ ਕਿ ਸਾਡੇ ਪਿਓ ਦੀ ਪ੍ਰੋਪਰਟੀ ਦਾ ਹੱਕਦਾਰ ਤੂੰ ਕਿਵੇਂ ਬਣ ਸਕਦਾ? ਉਹ ਕਹਿੰਦਾ ਵੀ ਜੇ ਤੁਸੀਂ ਮਾਤਾ ਦੀ ਗੱਲ ਕਰਦੇ ਨਾ, ਸ਼ਾਇਦ ਮੈਂ ਪ੍ਰੋਪਰਟੀ ਤੁਹਾਨੂੰ ਦੇ ਦਿੰਦਾ, ਪਰ ਤੁਸੀਂ ਅੱਜ ਵੀ ਜ਼ਮੀਨ ਦੀ ਗੱਲ ਕੀਤੀ ਆ। ਦੇਖੋ, ਜ਼ਮੀਨ ਮੈਂ ਕਿਤੇ ਲੈ ਕੇ ਨਹੀਂ ਜਾਣੀ ਤੇ ਨਾ ਹੀ ਮੈਂ ਧੱਕੇ ਨਾਲ ਕਰਾਈ ਆ। ਉਹ ਜ਼ਮੀ ਜ਼ਮੀਨ ਆ ਜਿਹੜੀ, ਉਹਦੀ ਆਮਦਨ ਆ ਉਹ ਮਾਨਵਤਾ ਦੀ ਸੇਵਾ ਲਈ ਲੱਗੂਗੀ ਤੇ ਜਿਹੜਾ ਤੁਹਾਡੇ ਘਰ ਦੇ ਵਿੱਚ ਬਿਰਧ ਆਸ਼ਰਮ ਆ ਬਣਿਆ ਗਾ, ਬਣਾਉਣਾ ਗਾ, ਮੈਂ ਸੋਚਿਆ ਗਾ ਜੋ, ਉਹ ਉਹ ਜਿਹੜੀ ਪ੍ਰੋਪਰਟੀ ਦੀ ਆਮਦਨ ਹੋਊ ਉਹਦੇ 'ਤੇ ਲੱਗੂਗੀ, ਠੀਕ ਹੈ। ਵੀ ਮੈਨੂੰ ਇਹ ਹੱਕ ਦੇ ਕੇ ਗਈ ਆ ਮਾਤਾ, ਮੈਂ ਵੀ ਤਾਂ ਕਰ ਰਿਹਾ। ਤੇ ਤੁਹਾਡੀ ਜਿਹੜੀ ਜ਼ਮੀਨ ਤੁਸੀਂ ਕਹਿੰਦੇ ਹੋ ਤੁਹਾਡੀ ਆ, ਤੁਹਾਡੀ ਨਹੀਂ ਹੈਗੀ ਜ਼ਮੀਨ, ਉਹ ਤੁਹਾਡੀ ਮਾਂ ਦੀ ਸੀ, ਤੁਹਾਡੇ ਪਿਓ ਨੇ ਬਣਾਈ ਸੀ। ਜੇ ਤੁਸੀਂ ਜ਼ਮੀਨ ਨੂੰ ਛੱਡ ਕੇ ਆਪਣੀ ਮਾਂ ਦਾ ਇੰਨਾ ਕੀਤਾ ਹੁੰਦਾ ਤਾਂ ਤੁਹਾਡੀ ਮਾਂ ਅੱਜ ਤੁਹਾਡੇ ਨਾਲ ਹੁੰਦੀ। ਤੁਸੀਂ ਕੀ ਉਸ ਔਰਤ ਦਾ ਦੇਣਾ ਦਿਓਗੇ, ਕੀ ਉਹਦਾ ਦਰਦ ਸਮਝੋਗੇ ਜਿਹੜੇ ਕਦੇ ਜਿਉਂਦੇ ਜੀ, ਉਹਦੇ ਜਿਉਂਦੇ ਜੀ ਤੁਸੀਂ ਆ ਕੇ ਕਦੇ ਕੋਲ ਨਹੀਂ ਖੜ੍ਹੇਗੇ? ਚਲੋ ਕਾਫੀ ਉੱਚਾ ਨੀਵਾਂ ਉਹਨਾਂ ਨੂੰ ਸੁਣਾਉਂਦਾ ਤੇ ਫਿਰ ਤਿੰਨੇ ਪੁੱਤਰ ਨੂੰਹਾਂ ਜਿਹੜੇ ਉਹ ਚਲੇ ਜਾਂਦੇ ਆ। ਭੋਗ ਤੇ ਇੱਕ ਫਾਰਮੈਲਿਟੀ ਵਜੋਂ ਜ਼ਰੂਰ ਆਉਂਦੇ ਆ ਤੇ ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਂਦੇ ਤੇ ਫਿਰ ਉਹ ਵਾਪਸ ਆਪਣੇ ਆਪਣੇ ਸ਼ਹਿਰਾਂ ਦੇ ਵਿੱਚ ਚਲੇ ਜਾਂਦੇ ਆ। ਤੇ ਗੁਰਜੀਤ ਸਿੰਘ ਦੀ ਸਾਰੇ ਪਿੰਡ ਦੇ ਵਿੱਚ ਵਾਹ ਵਾਹ ਹੁੰਦੀ ਆ ਤੇ ਫਿਰ ਗੁਰਜੀਤ ਉੱਥੇ ਇੱਕ ਬਿਰਧ ਆਸ਼ਰਮ ਬਣਾਉਂਦਾ ਤੇ ਫਿਰ ਜਿਹੜਾ ਵੀ ਕੋਈ ਬੇਸਹਾਰਾ ਬਜ਼ੁਰਗ ਜਿਨ੍ਹਾਂ ਦੇ ਨੂੰਹ ਪੁੱਤ ਉਹਨਾਂ ਨੂੰ ਨਹੀਂ ਸਿਆਣਦੇ, ਉਸ ਬਿਰਧ ਆਸ਼ਰਮ ਦੇ ਵਿੱਚ ਰਹਿੰਦਾ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਇਹ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਪਹਿਲਾਂ ਵਾਲੀ ਕਹਾਣੀ ਦੇ ਜੋ ਕਮੈਂਟ ਨੇ ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਪਾਲ ਬਰਾੜ, ਪ੍ਰੀਤ ਨੇ ਬਹੁਤ ਗਲਤ ਕੀਤਾ ਆਪਣੀ ਭਾਬੀ ਨਾਲ। ਅੱਗੇ ਪਿਰਤਪਾਲ ਸਿੰਘ, ਮੂੰਹ ਵਿੱਚ ਭਾਬੋ ਦੇ ਨਣਦ ਬੁਰਕੀਆਂ ਪਾਵੇ, ਆ ਲੈ ਫੜ ਤੂੰ ਘਰ ਦੀ ਚਾਬੀ, ਹੁਣ ਰੋ ਨਾ ਚੁੱਪ ਹੋ ਜਾ ਭਾਬੀ। ਨਣਦ ਭਰਜਾਈ ਦਾ ਰਿਸ਼ਤਾ ਬਹੁਤ ਪਿਆਰਾ ਹੋਣਾ ਚਾਹੀਦਾ ਹੈ।
ਅੱਗੇ ਜਗਦੀਸ਼ ਕੁਮਾਰ, ਬਹੁਤ ਹੀ ਵਧੀਆ ਤੇ ਸ਼ਾਨਦਾਰ ਕਹਾਣੀ ਹੈ, ਹਰ ਇੱਕ ਨੂੰ ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਹੈ। ਅੱਗੇ Happy Singh Happy Singh, very nice story sister. ਅੱਗੇ ਪ੍ਰਗਟ ਸਿੰਘ ਦੀ ਆਈਡੀ ਤੋਂ ਗੁਰਮੀਤ ਮਖੂ ਦੀਦੀ ਜੀ, ਬਹੁਤ ਸੋਹਣੀ ਕਹਾਣੀ, ਪ੍ਰੀਤ ਨੇ ਸੀਮਾ ਨਾਲ ਬਹੁਤ ਗਲਤ ਕੀਤਾ। ਅੱਗੇ Sukha Singh Sarari, nice to nice story my dear sister ਜੀ। ਅੱਗੇ ਕਸ਼ਮੀਰ ਖੱਖ ਜੀ, ਵੈਰੀ ਨਾਈਸ ਸਟੋਰੀ। ਨਰਿੰਦਰ ਕੌਰ, ਪ੍ਰੀਤ ਨੂੰ ਸੀਮਾ ਨਾਲ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਨਾਈਸ ਸਟੋਰੀ। ਅੱਗੇ doctor Ajaib Gharat, good story sister ਜੀ। ਵਨੀਤਾ ਰਾਣੀ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ ਰਾਜ, ਪ੍ਰੀਤ ਨੇ ਆਪਣੀ ਭਰਜਾਈ ਨਾਲ ਠੀਕ ਨਹੀਂ ਕੀਤਾ, very good story. Natha Singh Deol, good evening sister Kirna ਛਾਪੇ ਤੋਂ। ਹਾਂਜੀ ਵੀਰੇ, ਗੁੱਡ ਈਵਨਿੰਗ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਪਣੇ ਕੀਮਤੀ ਕੀਮਤੀ ਵਿਚਾਰ ਆ ਜਿਹੜੇ ਉਹ ਸਾਂਝੇ ਕਰਨ ਲਈ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਪਰਿਵਾਰਕ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।